ਲਓ ਵੀ ਦੋਸਤੋ, ਇੱਕ ਮੱਝ ਤੁਸੀਂ ਸਾਹਮਣੇ ਦੇਖ ਸਕਦੇ ਹੋ, ਤੋਕੜ ਗੱਭਣ, ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਗਈ ਤੇ ਨੌਂ ਕਿਲੋ ਦੁੱਧ ਹੈਗਾ ਤੇ ਬੱਚਾ ਇਹਦਾ ਮੂਹਰੇ ਤੁਸੀਂ ਖੜਾ ਦੇਖ ਸਕਦੇ ਹੋ।
ਰਾਹ ਤਾਂ ਦੇਣਾ ਹੀ ਪਊਗਾ।
ਥਣ ਲੇਵੇ ਦੀ ਪੂਰੀ ਸਾਫ਼ ਆ ਗਈ ਤੇ ਠੰਡੀ ਸੀਲ ਆ ਗਈ। ਗਾਹਕ ਇਸ ਨੂੰ ਬਹੁਤ ਲੱਗ ਰਹੇ ਆ। ਮੁੱਲ ਅੱਸੀ ਹਜ਼ਾਰ ਆ, ਸੱਤਰ ਪਝੱਤਰ ਦੀ ਬਾਈ ਕਹਿੰਦੇ ਦੇਣੇ ਆਗੀ ਤੇ ਬਾਕੀ ਮੌਕੇ ਤੇ ਗੱਲਬਾਤ ਹੋ ਜੂਗੀ। ਘੱਟ ਵੱਧ ਜਾਂਦਾ ਹੁੰਦਾ, ਮੰਡੀ ਦੇ ਰੇਟ ਕਰਨਾ ਹੀ ਪੈਂਦਾ ਹੁੰਦਾ। ਮੱਝ ਚੰਗੀ ਹੈਗੀ, ਬਾਡੀ ਬਣਤਰ ਦੀ ਵੀ ਚੰਗੀ ਹੈਗੀ ਤੇ ਸਾਢੇ ਤਿੰਨ ਮਹੀਨੇ ਚੈੱਕ ਪਾਸ ਆ, ਤੁਸੀਂ ਕਰਵਾ ਸਕਦੇ ਹੋਗੇ ਤੇ ਬੱਚੇ ਦੀ ਮਿਲਦੀ ਆ, ਬੱਚਾ ਕੱਟਾ ਗਾ ਤੇ ਠੰਡੀ ਸੀਲ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਬਾਡੀ ਬਣਤਰ ਦੀ ਵੀ ਚੰਗੀ ਬਹੁਤ ਆ ਤੇ ਥਣ ਲੇਵੇ ਦੀ ਵੀ ਪੂਰੀ ਸਾਫ਼ ਆ ਗਈ। ਜਿਹਨੂੰ ਪਸੰਦ ਆਉਂਦੀ ਹੈ, ਸਕਰੀਨ ਤੇ ਨੰਬਰ ਚੱਲੀ ਜਾਂਦਾ।